ਦੋਸਤੋ, ਮੈਂ ਵੀਰਪਾਲ ਸਿੱਧੂ ਮੌੜ ਬਾਤਾਂ ਚਾਨਣੀਆਂ ਚੈਨਲ ਤੇ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਮੈਂ ਤੁਹਾਡੇ ਸਾਹਮਣੇ ਨਰੇਸ਼ ਕੁਮਾਰ, ਜੋ ਕਿ ਪੋਸਟ ਆਫਿਸ ਦੇ ਵਿੱਚ ਕੰਮ ਕਰਦੇ ਨੇ, ਉਹਨਾਂ ਦੀ ਮਿੰਨੀ ਕਹਾਣੀ ਫਰਨੀਚਰ ਲੈ ਕੇ ਪੇਸ਼ ਹਾਂ। ਆਸ ਕਰਦੀ ਹਾਂ ਇਸ ਕਹਾਣੀ ਨੂੰ ਤੁਸੀਂ ਬਣਦਾ ਪਿਆਰ ਦਿਓਗੇ। ਸੋ ਆਓ ਆਪਾਂ ਹੁਣ ਸੁਣਦੇ ਹਾਂ ਉਹਨਾਂ ਦੀ ਮਿੰਨੀ ਕਹਾਣੀ ਫਰਨੀਚਰ। ਉਹ ਹਾਂ ਬਾਈ ਜੰਟਿਆ, ਕਿਵੇਂ ਐ? ਵਧੀਆ ਵਧੀਆ ਸ਼ਿੰਦਰਾ, ਤੂੰ ਸੁਣਾ ਕੀ ਬਣਦਾ? ਉਹ ਕੁਝ ਨਹੀਂ ਯਾਰ, ਬਸ ਰੰਗ ਮੇਲੇ ਦੇਖੀ ਜਾਂਦੇ ਆ ਕਰਤਾਰ ਦੇ। ਕਿਉਂ, ਕੀ ਹੋਇਆ ਬਾਈ? ਖੁੱਲ੍ਹ ਕੇ ਬੋਲ ਯਾਰ, ਜੇ ਕੋਈ ਤਕਲੀਫ ਹੈ ਤਾਂ। ਉਹ ਯਾਰ, ਆਪਣੇ ਪਰਲੀ ਫਿਰਨੀ ਵਾਲਾ ਗੁਰਚਰਨਾ ਨਹੀਂ ਹੈਗਾ ਜਿਹੜਾ? ਆਹੋ, ਪਿਛਲੇ ਸਾਲ ਕੁੜੀ ਦਾ ਵਿਆਹ ਕੀਤਾ ਸੀ ਜਿਹੜੇ ਨੇ। ਬਈ ਕਿਆ ਬਾਤਾਂ ਸੀ ਵਿਆਹ ਦੀਆਂ, ਵੱਡੇ ਮੈਰਿਜ ਪੈਲਸ 'ਚ ਵਿਆਹ ਕੀਤਾ ਸੀ, ਪੈਸਾ ਧੇਲਾ ਵੀ ਖਾਸਾ ਲਾਇਆ ਸੀ। ਹਾਂ ਯਾਰ, ਕਹਿੰਦੇ ਪ੍ਰਾਹੁਣਾ ਮੁਲਾਜ਼ਮ ਲੱਗਿਆ ਸੀ ਤਾਂ ਹੀ ਇੰਨਾ ਤਾਮ-ਝਾਮ ਕੀਤਾ ਸੀ। ਬਈ ਸਮਾਨ ਸੱਲਾ ਵੀ ਬਾਹਲਾ ਦਿੱਤਾ ਸੀ ਧੀ ਨੂੰ ਗੁਰਚਰਨੇ ਨੇ ਤਾਂ। ਪਰ ਬਾਈ ਸਮਾਨ ਸੱਲਾ ਤਾਂ ਥੋੜ੍ਹੇ ਸਮੇਂ ਦਾ ਹੀ ਹੁੰਦਾ, ਪਰ ਜਿਹੜਾ ਬਾਈ ਗੁਰਚਰਨੇ ਨੇ ਆਪਦੀ ਧੀ ਨੂੰ ਪੜ੍ਹਾ ਲਿਖਾ ਕੇ ਤੇ ਸੰਸਕਾਰ ਦੇ ਕੇ ਦਾਜ ਦਿੱਤਾ, ਉਹ ਅਣਮੁੱਲਾ ਹੈ ਜੰਟਿਆ। ਬਾਈ ਯਾਰ, ਤੂੰ ਕਿਹੜੀਆਂ ਗੱਲਾਂ ਕਰਦਾ ਹੈ? ਅੱਜ ਕੱਲ੍ਹ ਕਿੱਥੇ ਕਦਰ ਹੈ, ਕਿੱਥੇ ਮੁੱਲ ਹੈ ਚੰਗੀ ਸਿੱਖਿਆ ਦਾ ਤੇ ਚੰਗੇ ਗੁਣਾਂ ਦਾ, ਚੰਗੇ ਸੰਸਕਾਰਾਂ ਦਾ? ਕੋਈ ਮੁੱਲ ਮੱਲ ਨਹੀਂ ਪੈਂਦਾ ਸ਼ਿੰਦਰਾ। ਸ਼ਿੰਦਰਾ, ਬਹੁਤ ਉਦਾਸੀ ਨਾਲ ਕਹਿਣਾ ਪੈ ਰਿਹਾ, ਗੁਰਚਰਨੇ ਦੀ ਧੀ ਦੇ ਸਹੁਰਿਆਂ ਵੱਲੋਂ ਉੜਦੀ ਉੜਦੀ ਇੱਕ ਗੱਲ ਸੁਣੀ ਹੈ। ਸੁਣ ਕੇ ਬਾਈ ਮਨ ਉਦਾਸ ਹੋ ਗਿਆ। ਉਹਦੇ ਸਹੁਰੇ ਕਹਿੰਦੇ ਨੇ ਕਿ ਫਰਨੀਚਰ ਦਾ ਰੰਗ ਉਤਰੀ ਜਾਂਦਾ। ਦੇਖੋ ਬਈ ਕੀ ਹਾਲ ਹੈ ਲੋਕਾਂ ਦਾ। ਉਹ ਭਲਿਓ ਮਾਨਸੋ, ਧੀ ਦਾ ਪਿਓ ਤਾਂ ਹਲੇ ਕਰਜ਼ੇ ਦੇ ਹੇਠੋਂ ਨਹੀਂ ਉੱਠਿਆ, ਆਖੇ ਫਰਨੀਚਰ ਦਾ ਰੰਗ ਉਤਰੀ ਜਾਂਦਾ। ਅੱਛਾ ਯਾਰ, ਕਮਾਲ ਹੀ ਹੋ ਗਈ। ਅੱਜ ਕੱਲ੍ਹ ਦੇ ਪੜ੍ਹੇ ਲਿਖੇ ਸਮਾਜ ਵਿੱਚ ਹਾਲੇ ਤੱਕ ਆਹ ਕੁਛ ਚੱਲੀ ਜਾਂਦਾ। ਹੋਰ ਹੁਣ ਬਾਈ, ਵੈਸੇ ਪੰਜੇ ਉਂਗਲਾਂ ਇਕਸਾਰ ਵੀ ਨਹੀਂ ਹੁੰਦੀਆਂ। ਕਈ ਸਮਝਦਾਰ ਤੇ ਸੂਝਵਾਨ ਵੀ ਬੰਦੇ ਹੁੰਦੇ ਨੇ ਜਿਹੜੇ ਇਹਨਾਂ ਕੁਰੀਤੀਆਂ ਨੂੰ ਛੱਡ ਕੇ ਸਾਦੇ ਵਿਆਹ ਕਰਨ ਦੇ ਵਿੱਚ ਧੀ ਪੁੱਤ ਨੂੰ ਹੀ ਆਪਦਾ ਧੰਨ ਸਮਝਦੇ ਨੇ। ਬਿਲਕੁਲ ਬਾਈ, ਧੀ ਦੇਣ ਵਾਲਾ ਹੋਰ ਕੀ ਦੇ ਸਕਦਾ? ਨਾਲੇ ਕੋਈ ਵੀ ਬਾਪ ਆਪਦੀ ਧੀ ਦੇ ਲਈ ਕੋਈ ਕਮੀ ਨਹੀਂ ਛੱਡਦਾ, ਸਾਰੀ ਜ਼ਿੰਦਗੀ ਦੀ ਕਮਾਈ ਇੱਕ ਦਿਨ 'ਚ ਹੀ ਲਾ ਦਿੰਦਾ। ਧੀ ਦੀ ਡੋਲੀ ਤੋਰਨ ਵੇਲੇ ਕਾਲਜੇ ਦਾ ਟੁਕੜਾ ਕੱਢ ਕੇ ਅਗਲੇ ਨੂੰ ਦੇ ਦਿੰਦਾ। ਇੰਨਾ ਕੁਝ ਕਰਕੇ ਵੀ ਸਾਰੀ ਜ਼ਿੰਦਗੀ ਧੀ ਦੇ ਸਹੁਰੇ ਪਰਿਵਾਰ ਤੋਂ ਨਿੰਮ ਕੇ ਹੱਥ ਬੰਨ੍ਹ ਕੇ ਰਹਿੰਦਾ। ਬਈ ਬਹੁਤ ਵੱਡਾ ਜੇਰਾ ਹੁੰਦਾ ਬਾਬਲ ਦਾ ਆਪਣੀ ਧੀ ਦੇ ਲਈ।
ਪਰ ਬਾਈ ਕੀ ਕਰੀਏ, ਕੁਝ ਅਕਲ ਦੇ ਕੱਚੇ ਲੋਕ ਹੁੰਦੇ ਨੇ, ਉਹਨਾਂ ਨੂੰ ਇਹ ਗੱਲਾਂ ਸਮਝ ਨਹੀਂ ਆਉਂਦੀਆਂ। ਚੱਲ ਬਾਈ ਯਾਰ, ਆਪਾਂ ਕੀ ਲੈਣਾ, ਮਾਲਕ ਨੇ ਚਾਹਿਆ ਇਹ ਸਮਝ ਸੂਝ ਵੀ ਰਹਿੰਦੇ ਸਮਾਜ ਨੂੰ ਛੇਤੀ ਆਜੂ, ਨਹੀਂ ਤਾਂ ਹੀ ਡੰਗ ਟੱਪੀ ਜਾਊਗਾ। ਚੱਲ ਚੰਗਾ ਬਾਈ, ਚੱਲਦਾ ਮੈਂ ਖੇਤਾਂ ਵੱਲ ਨੂੰ, ਖੇਤਾਂ ਵੱਲ ਨੂੰ ਨਿਗਾਹ ਮਾਰ ਕੇ ਆਉਣਾ। ਠੀਕ ਹੈ ਬਾਈ, ਮਿਲਦੇ ਆ ਫੇਰ। ਸੋ ਜੇ ਤੁਹਾਨੂੰ ਕਹਾਣੀ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਜੇਕਰ ਤੁਸੀਂ ਵੀ ਆਪਣੀ ਕੋਈ ਰਚਨਾ ਚੈਨਲ ਤੇ ਪਵਾਉਣਾ ਚਾਹੁੰਦੇ ਹੋ ਤਾਂ ਸੋਧ ਕੇ ਮੈਨੂੰ ਪਰਸਨਲੀ ਨੰਬਰ ਤੇ ਭੇਜੋ ਜੀ, ਤਾਂ ਜੋ ਕਿ ਤੁਹਾਡੀ ਕਹਾਣੀ ਜਾਂ ਕਵਿਤਾ ਜਾਂ ਕਿਸੇ ਵੀ ਰਚਨਾ ਨੂੰ ਬਣਦਾ ਹੱਕ ਮਿਲ ਸਕੇ, ਤੁਹਾਡੀ ਕਹਾਣੀ ਨੂੰ ਇੱਕ ਆਵਾਜ਼ ਦੇ ਕੇ ਦਰਸ਼ਕਾਂ ਦੇ ਅੱਗੇ ਪੇਸ਼ ਕੀਤਾ ਜਾ ਸਕੇ। ਧੰਨਵਾਦ ਜੀ, ਬਾਏ ਬਾਏ ਜੀ।